NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਅੱਜ ਦਿਨ ਚੜ੍ਹਦਿਆਂ ਹੀ ਕੌਮੀ ਕਿਸਾਨ ਯੂਨੀਅਨ ਵੱਲੋਂ ਸਾਦਿਕ ਥਾਣੇ ਦੇ ਅੱਗੇ ਧਰਨਾ ਲਗਾਇਆ ਗਿਆ। ਕਿਸ ਕਾਰਨਾਂ ਨੂੰ ਲੈ ਕੇ ਧਰਨਾ ਲਗਾਇਆ ਗਿਆ, ਜਾਣਕਾਰੀ ਦਿੰਦਿਆਂ ਕੌਮੀ ਕਿਸਾਨ ਯੂਨੀਅਨ ਦੇ ਪ੍ਰਧਾਨ ਬਿੰਦਰ ਸਿੰਘ ਗੋਲੇਵਾਲਾ ਨੇ ਕੀ ਕਿਹਾ ਤੇ ਜਾਣਕਾਰੀ ਦਿੰਦਿਆਂ ਫਰੀਦਕੋਟ ਦੇ ਡੀਐਸਪੀ ਸ਼ਮਸ਼ੇਰ ਸਿੰਘ ਨੇ ਜਾਣਕਾਰੀ ਦਿੰਦਿਆਂ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ। ਜੀ ਪ੍ਰਧਾਨ ਜੀ, ਸਾਦਿਕ ਜਿਹੜੇ ਥਾਣੇ ਅੱਗੇ ਧਰਨਾ ਲਗਾਇਆ ਜਾ ਰਿਹਾ, ਕਿਸ ਸੰਬੰਧ ਦੇ ਵਿੱਚ ਲਗਾਇਆ ਜਾ ਰਿਹਾ ਹੈ?
ਮੈਂ ਬਿੰਦਰ ਸਿੰਘ ਗੋਲੇਵਾਲਾ, ਸੂਬਾ ਪ੍ਰਧਾਨ ਕੌਮੀ ਕਿਸਾਨ ਯੂਨੀਅਨ। ਸੋ ਅੱਜ ਦਾ ਜੋ ਧਰਨਾ ਜਿਹੜਾ ਹੈਗਾ, ਇਹਦਾ ਪ੍ਰੋਸੈਸ ਲਗਾਤਾਰ ਤਕਰੀਬਨ 3-4 ਮਹੀਨੇ ਤੋਂ ਚੱਲ ਰਿਹਾ ਹੈ। ਤੋਂ ਮਲਕੀਤ ਸਿੰਘ ਸਾਡੀ ਜਥੇਬੰਦੀ ਦੇ ਸੱਜਣ ਨੇ, ਉਹਨਾਂ ਨੇ ਕੋਈ ਗੱਡੀ ਸੇਲ ਕੀਤੀ ਸੀਗੀ ਫਿਰੋਜ਼ਪੁਰ ਦੇ ਸੱਜਣ ਨੂੰ, ਕੋਈ ਆਲੇ ਵਾਲੇ ਪਿੰਡ ਦਾ ਬੰਦਾ, ਕੋਈ ਸ਼ਾਇਦ ਸੰਦੀਪ ਸਿੰਘ ਉਹਦਾ ਨਾਂ, ਔਰ 17 ਦੇ ਵਿੱਚ ਸੇਲ ਕੀਤੀ ਸੀ ਉਹਨੇ ਗੱਡੀ ਉਹ, ਜਿਹਦਾ 4,35,000 ਰੁਪਈਆ ਬੈਂਕ ਦਾ ਰਹਿੰਦਾ ਸੀ। 19 ਤੱਕ ਉਹ ਸੰਨ 19 ਤੱਕ ਉਹ ਬੰਦਾ ਤਾਰਦਾ ਰਿਹਾ ਔਰ 1 ਲੱਖ ਰੁਪਈਆ ਬਾਕੀ ਰਹਿ ਗਿਆ। 19 ਤੋਂ ਬਾਅਦ ਉਹਨੇ ਕੋਈ ਕਿਸ਼ਤ ਨਹੀਂ ਤਾਰੀ, ਕਿਉਂਕਿ ਲੋਨ ਮਲਕੀਤ ਸਿੰਘ ਦੇ ਨਾਂ ਤੇ ਸੀ। ਸੋ ਮਲਕੀਤ ਸਿੰਘ ਨੂੰ ਜੋ ਬੈਂਕ ਵਾਲੇ ਹੈਗੇ ਆ, ਉਹ ਤੰਗ ਕਰਨ ਲੱਗ ਪਏ, ਉਹ ਕੇਸ ਕਰਨ ਲੱਗ ਪਏ। ਬਹੁਤ ਵਾਰੀ ਜਿਹੜਾ ਮਲਕੀਤ ਸਿੰਘ ਨੇ ਜਾ ਕੇ ਉਹਨੂੰ ਵੀ ਕਿਹਾ ਔਰ ਪੁਲਿਸ ਪ੍ਰਸ਼ਾਸਨ ਨੂੰ ਵੀ 22 ਤੋਂ ਲਾ ਕੇ ਲਗਾਤਾਰ ਐਸਐਸਪੀ ਸਾਹਿਬ ਨੂੰ, ਡਿਪਟੀ ਸਾਹਿਬ ਨੂੰ, ਚੋਣ ਕਮਿਸ਼ਨ ਨੂੰ, ਡੀਜੀਪੀ ਨੂੰ, ਸਾਰੇ ਥਾਂ ਪਹੁੰਚ ਕੀਤੀ ਹੈ। ਔਰ ਮੈਂ ਖੁਦ ਵੀ ਡਿਪਟੀ ਸਾਹਿਬ ਤੱਕ ਜਿਹੜਾ ਪਹੁੰਚ ਕਰਕੇ ਕਿਹਾ ਹੈ ਵੀ ਇਹ ਮਸਲੇ ਨੂੰ ਹੱਲ ਕੀਤਾ ਜਾਵੇ, ਪਰ ਸਾਡਾ 2-3 ਮਹੀਨੇ ਤੋਂ ਤਾਂ ਮੈਂ ਹੀ ਲੱਗਾ ਹੋਇਆ, ਤਾਂ ਉਹਦਾ ਕੋਈ ਵੀ ਜਿਹੜਾ ਰਿਜ਼ਲਟ ਜਿਹੜਾ ਨਹੀਂ ਬਣਿਆ। ਔਰ ਜਵਾਬ ਦਿੰਦੇ ਰਹੇ ਇੱਥੋਂ ਤੱਕ ਕਿ ਜਿਨ੍ਹਾਂ ਦੀ ਡਿਊਟੀ ਲੱਗਦੀ ਉਹ ਕਹਿੰਦੇ ਨੇ ਇਹ ਨਹੀਂ ਹੋ ਸਕਦਾ। ਔਰ ਪੁਲਿਸ ਦਾ ਜਿਹੜਾ ਮੁਲਾਜ਼ਮ ਨੇ ਥੱਲੇ ਜਾਂ ਡਿਊਟੀ ਲੱਗਦੀ ਸੀ, ਉਹਨਾਂ ਨੇ ਜਵਾਬ ਦਿੱਤਾ ਹੋਇਆ। ਸੋ ਉਹਦੇ ਬਾਰੇ ਦੇ ਵਿੱਚ ਕਿਉਂਕਿ ਇੱਕ ਜ਼ਰੂਰੀ ਹੈ, ਕਿਉਂਕਿ ਜੋ ਜਾਇਜ਼ ਮੰਗ ਹੁੰਦੀ ਹੈ, ਜੋ ਜਾਇਜ਼ ਕਿਸੇ ਨਾਲ ਧੱਕਾ ਹੁੰਦਾ ਹੈ, ਤਾਂ ਫਿਰ ਉਹਦਾ ਜਿਹੜਾ ਪਾਲਣਾ ਕਰਨਾ, ਉਹਦਾ ਰਾਖੀ ਕਰਨੀ, ਉਹਦੇ ਤੇ ਸੰਘਰਸ਼ ਕਰਨਾ ਜਿਹੜਾ ਜਥੇਬੰਦੀ ਦਾ ਕੰਮ ਹੁੰਦਾ। ਸੋ ਉਹਦੇ ਬਾਰੇ ਦੇ ਅੱਜ ਧਰਨਾ ਜਿਹੜਾ ਅਸੀਂ ਸਾਡੀ ਜ਼ਿਲ੍ਹਾ ਫਰੀਦਕੋਟ ਨੇ ਸ਼ੁਰੂ ਕੀਤਾ ਹੈਗਾ। ਅੱਜ ਇਕੱਲੇ ਜ਼ਿਲ੍ਹੇ ਫਰੀਦਕੋਟ ਵੱਲੋਂ ਕੀਤਾ ਗਿਆ ਹੈ। ਅਗਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਇਸ ਨੂੰ ਵੱਡਾ ਵੀ ਕੀਤਾ ਜਾ ਸਕਦਾ। ਸਾਥੀ ਜ਼ਿਲ੍ਹਿਆਂ ਨੂੰ, ਬਾਕੀ ਜ਼ਿਲ੍ਹਿਆਂ ਨੂੰ ਵੀ ਅਸੀਂ ਬੁਲਾ ਸਕਦੇ ਹੈਗੇ ਹਾਂ, ਤਾਂ ਵੱਡਾ ਇਹ ਪ੍ਰੋਗਰਾਮ ਵੀ ਹੋ ਸਕਦਾ।
ਇਹ ਅੱਜ ਦਾ ਧਰਨਾ ਅੱਜ ਦੇ ਲਈ ਹੈ ਕਿ ਲਗਾ?
ਨਹੀਂ, ਇਹ ਅਸੀਂ ਸਮਾਂ ਦੇਖਾਂਗੇ, ਵੱਧ ਵੀ ਸਕਦਾ ਹੈ। ਇਹ ਸਮਾਂ ਦੱਸੂਗਾ ਪ੍ਰਸ਼ਾਸਨ ਇਹਦੇ ਬਾਰੇ ਕੀ ਇੱਥੇ ਐਕਟੀਵਿਟੀ ਕਰਦਾ ਹੈ, ਕੀ ਨਹੀਂ ਕਰਦਾ ਹੈਗਾ। ਤਾਂ ਉਸ ਤੋਂ ਬਾਅਦ ਜਿਹੜੀ ਸਾਡੀ ਪੰਜ ਮੈਂਬਰੀ ਕਮੇਟੀ ਹੈਗੀ ਆ, ਉਹ ਬਹਿ ਕੇ ਜਿਹੜਾ ਇਸ ਦਾ ਫੈਸਲਾ ਕਰੂਗੀ, ਜਿਹੜੀ ਉਸ ਤੋਂ ਬਾਅਦ ਅਗਲਾ ਫੈਸਲਾ ਕੀ ਕਰਨਾ ਹੈਗਾ। ਦਰਅਸਲ ਅਸੀਂ ਚਾਲੂ ਕੀਤਾ ਹੈ, ਇਹਨੂੰ ਲੰਮਾ ਵੀ ਕੀਤਾ ਜਾ ਸਕਦਾ ਹੈ। ਇਹ ਤਾਂ ਬਾਅਦ ਦੇ ਵਿੱਚ ਜਿਹੜਾ ਫੈਸਲਾ ਹੈ ਪੰਜ ਮੈਂਬਰੀ ਕਮੇਟੀ ਬਹਿ ਕੇ ਉਹ ਕਰੂਗੀ ਜਿਹੜੇ।
ਹੁਣ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਤੁਸੀਂ?
ਪ੍ਰਸ਼ਾਸਨ ਤੋਂ ਮੰਗ ਜੋ ਸਾਨੂੰ ਜਿਹੜਾ ਸਹੀ ਸਾਡਾ ਇਨਸਾਫ ਹੈ ਜਿਹੜਾ ਮਿਲਣਾ ਚਾਹੀਦਾ। ਜਿਹੜਾ ਬੰਦਾ, ਜਿਸ ਬੰਦੇ ਨੇ ਫਰਾਡ ਕੀਤਾ ਹੋਇਆ, ਜੋ ਬੰਦਾ ਗੱਲ ਨਹੀਂ ਸੁਣ ਰਿਹਾ, ਉਹਨੂੰ ਬੰਦੇ ਨੂੰ ਆ ਕੇ ਉਹਤੇ ਕਾਰਵਾਈ ਕੀਤੀ ਜਾਵੇ ਔਰ ਜੋ ਇਨਸਾਫ ਦਵਾਇਆ ਜਾਵੇ। ਜੋ ਪੈਸੇ ਨੇ ਅੱਜ ਬਣੇ ਪਏ ਨੇ ਗੱਡੀ ਦੇ, ਉਹਦਾ ਉਹਨੂੰ ਗੱਡੀ ਸਾਫ਼ ਕਰਕੇ ਜਿਹੜਾ ਉਹਨੂੰ ਫਾਰਗ ਕੀਤਾ ਜਾਵੇ ਬੈਂਕ ਤੋਂ। ਇਹੀ ਮੰਗ ਹੈਗੀ ਆ।
Thank you sir. ਕੀ ਕਹਿਣਾ ਚਾਹੁੰਦੇ ਹੋ ਅੱਜ ਕਿ ਕੌਮੀ ਕਿਸਾਨ ਯੂਨੀਅਨ ਵੱਲੋਂ ਥਾਣੇ ਅੱਗੇ ਧਰਨਾ ਲਗਾਇਆ ਜਾ ਰਿਹਾ ਹੈ ਜੀ?
ਇਹ ਨਾ ਜੀ ਮਲਕੀਤ ਸਿੰਘ ਜੀ ਹੈਗੇ, ਬਜ਼ੁਰਗ ਹੈਗੇ ਆ, ਉਹਨਾਂ ਕੋਲੇ ਸਕੂਲ ਵੈਨ ਸੀਗੀ ਤੇ ਉਹ ਡਿਊਰਿੰਗ ਕਰੋਨਾ ਉਹਨਾਂ ਤੋਂ ਜਦੋਂ ਕਿਸ਼ਤਾਂ ਵਗੈਰਾ ਨਹੀਂ ਭਰੀਆਂ ਗਈਆਂ ਤਾਂ ਉਹਨਾਂ ਨੂੰ ਕਿਸੇ ਬੰਦੇ ਨੇ ਕਿਹਾ ਵੀ ਤੂੰ ਇਹਨੂੰ ਵੇਚ ਲਾ। ਦੋ ਵੈਨਾਂ ਸੀ ਉਹਨਾਂ ਕੋਲੇ, ਉਹਨਾਂ ਨੇ ਇੱਕ ਵੈਨ ਜਿਹੜੀ ਨਾ ਵੇਚ ਦਿੱਤੀ ਜੀ। ਜਦੋਂ ਵੈਨ ਵੇਚ ਦਿੱਤੀ, ਉਹ ਜਿਹੜਾ ਨੈਕਸਟ ਬੰਦਾ ਸੀਗਾ, ਕਿਸ਼ਤਾਂ ਤਾਂ ਆਲਰੇਡੀ ਟੁੱਟੀਆਂ ਸੀਗੀਆਂ, ਤਾਂ ਜਿਹੜਾ ਅਗਲਾ ਆਦਮੀ ਸੀ ਉਹਨੇ ਅੱਗੇ ਵੇਚਤੀ, ਉਹ ਗਾਂਹ ਵਾਲੇ ਬੰਦੇ ਨੇ ਜਿਹੜੀ ਜੀ ਉਹ ਕਿਸ਼ਤਾਂ ਨਹੀਂ ਭਰੀਆਂ, ਉਹਦੀ ਵਜ੍ਹਾ ਕਰਕੇ ਇਹਨਾਂ 'ਚ ਇੱਕ ਕੰਫਲਿਕਟ ਪੈ ਗਿਆ ਸੀਗਾ। ਤੇ ਜਿਹੜਾ ਕਿਉਂਕਿ ਫਾਈਨੈਂਸ਼ੀਅਲ ਮੈਟਰ ਹੁੰਦੇ ਜਦ ਨਾਨ ਕੋਗਨੀਜੇਬਲ ਅਫੈਂਸਸ ਜਿਹੜੇ ਹੁੰਦੇ ਆ, ਤਾਂ ਪੁਲਿਸ ਵਿੱਚ ਡਾਇਰੈਕਟ ਤਾਂ ਅਸੀਂ ਨਹੀਂ ਇਨਵੋਲਵ ਹੁੰਦੇ, ਤਾਂ ਗਾਈਡ ਜ਼ਰੂਰ ਕਰ ਦਈਦਾ ਪਾਰਟੀਜ਼ ਨੂੰ, ਜੇ ਕੋਈ ਗੱਲ ਹੋਵੇ ਤਾਂ ਮਾਨਯੋਗ ਅਦਾਲਤ 'ਤੇ ਜਾ ਕੇ ਤੁਸੀਂ ਇਹ ਚੀਜ਼ਾਂ ਕਰੋ।
ਹਾਂਜੀ।
ਤਾਂ ਉਹ ਕੇਸ ਵਗੈਰਾ ਵੀ ਇਹਨਾਂ ਦੇ ਚੱਲੀ ਜਾਂਦੇ ਸੀ, ਪਰ ਉਹਨਾਂ ਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਲੱਗਿਆ ਵੀ ਸ਼ਾਰਟ ਦੇ ਵਿੱਚ ਜੋ ਕੁਝ ਕਰ ਸਕਦੀ ਹੈ ਸ਼ਾਇਦ ਪੁਲਿਸ ਹੀ ਕਰਦੇ। ਉਹਨਾਂ ਨੇ ਫਿਰ ਜਿਹੜਾ ਇੱਕ ਉਸ ਚੱਕਰ 'ਚ ਇਹ ਚੀਜ਼ਾਂ ਕਲੀਅਰ ਕੀਤੀਆਂ। ਫਿਰ ਅਸੀਂ ਪਾਰਟੀ ਨੂੰ ਦੱਸਿਆ ਵੀ ਤੁਹਾਡਾ ਪੈਸੇ ਦਾ ਲੈਣ ਦੇਣਾ, ਇਹਦੇ ਵਿੱਚ ਜੇ ਕੋਈ 420 ਨਾਲ ਜੋ ਚੀਜ਼ ਜੁੜੀ ਹੋਵੇ ਤਾਂ ਫਿਰ ਤਾਂ ਅਸੀਂ ਉਹਨੂੰ ਮਤਲਬ ਅਸੀਂ ਕਰਦੇ ਹਾਂ ਜੀ। ਜਿਹੜੇ ਨਾਨ ਕੋਗਨੀਜੇਬਲ ਅਫੈਂਸਸ ਹੁੰਦੇ ਆ, ਜਿੱਦਾਂ ਕੋਈ ਬੈਂਕ ਦਾ ਲੈਣ ਦੇਣ ਹੈ, ਇਹ ਜਿਹੜੀ ਹੈ ਮਾਨਯੋਗ ਅਦਾਲਤ ਜਿਹੜੀ ਇਹਦੀ ਸੁਣਵਾਈ ਕਰਦੇ ਆ।
ਠੀਕ ਹੈ ਜੀ।
ਉਹ ਬਿਠਾ ਕੇ ਫਿਰ ਇਹਨਾਂ ਨੂੰ ਸਮਝਾਤਾ, ਪਰ ਉਹ ਜਿਹੜਾ ਆਦਮੀ ਬਾਹਰ ਸੀਗਾ, ਅੱਜ ਯੂਪੀ ਗਿਆ ਹੋਇਆ ਸੀਗਾ, ਪ੍ਰਦੀਪ ਸਿੰਘ ਨਾਂ ਦਾ ਵਿਅਕਤੀ ਆ, ਤਾਂ ਉਹ ਹੁਣ ਯੂਪੀ ਤੋਂ ਵਾਪਸ ਆ ਜਾਣਗੇ। ਸੈਚਰਡੇ ਨੂੰ ਇਹਨਾਂ ਨੇ ਬੈਠ ਜਾਣਾ ਆਪਸ ਦੇ ਵਿੱਚ, ਇਹਨਾਂ ਦੀ ਆਪਸੀ ਗੱਲਬਾਤ ਹੋ ਗਈ। ਇੱਕ ਮੱਧਿਅਸਥਤਾ ਕਰਨ ਵਾਲਾ ਕੋਈ ਬੰਦਾ ਨਹੀਂ ਸੀ, ਜਿਹਦੀ ਵਜ੍ਹਾ ਕਰਕੇ ਇਹਨਾਂ ਦੋਵਾਂ ਪਾਰਟੀਆਂ 'ਚ ਕਨਫਲਿਕਟ ਪੈਦਾ ਹੋ ਗਿਆ।
ਹੁਣ ਇਹਨਾਂ ਦਾ ਸ਼ੁੱਕਰਵਾਰ ਤੱਕ ਪੋਸਟਮਾਰਟਮ ਹੋਇਆ ਜੀ?
ਸ਼ਨੀਵਾਰ ਨੂੰ ਇਹਨਾਂ ਦੀ ਨਿਬੜ ਜਾਣੀ ਹੈ ਬੈਠ ਕੇ, ਦੋਨੇ ਪਾਰਟੀਆਂ ਦੀ ਆਪਸ 'ਚ ਗੱਲ ਹੋਈ ਆ।
ਧਰਨਾ ਸਮਾਪਤ ਕਰ ਲੈਣਗੇ ਜੀ?
ਹਾਂਜੀ, ਧਰਨਾ ਸਮਾਪਤ। ਧਰਨਾ ਤਾਂ ਕੋਈ ਐਡਾ ਜ਼ਿਆਦਾ ਸੋਲਿਡ ਰੀਜ਼ਨ ਨਹੀਂਗਾ, ਪੈਸਿਆਂ ਦੇ ਲੈਣ ਦੇਣ ਕਈ ਜਗ੍ਹਾ ਤੇ ਅਕਸਰ ਰੌਲੇ ਹੈਗੇ ਲੋਕਾਂ ਦੇ।
ਹਾਂਜੀ।
ਤਾਂ ਪ੍ਰਧਾਨ ਜੀ ਨੇ ਕਿਹਾ ਵੀ ਸਾਨੂੰ ਥੋੜ੍ਹਾ ਜਿਹਾ ਇਹ ਗੱਲ ਫੀਲ ਹੋਈ ਵੀ ਪਤਾ ਨਹੀਂ ਸਾਨੂੰ ਇਗਨੋਰ ਕੀਤਾ ਜਾ ਰਿਹਾ, ਪਰ ਟੈਕਨੀਕਲ ਗੱਲਾਂ ਹੁੰਦੀਆਂ ਨੇ, ਜਿਹਦੀ ਵਜ੍ਹਾ ਕਰਕੇ ਡਾਇਰੈਕਟ ਕਈ ਵਾਰ ਪੁਲਿਸ ਲੈਣ ਦੇਣ ਦੇ ਪੈਸੇ ਮਾਮਲੇ 'ਚ ਨਹੀਂ ਅਸੀਂ ਜਾਂਦੇ ਹੁੰਦੇ ਸੀ।
Thank you.